ਵਿਜਾ ਦੇ ਵਿੱਚ ਸਾਹ ਲੈ ਰਹੀਆਂ ਸਾਡੇ ਸਿਰਾਂ ਤੇ ਜੇ ਪਗੜੀਆਂ ਸਲਾਮਤ ਨੇ ਤਾਂ ਮੈਂ ਸਮਝਦਾ ਇਹ ਸਿਰਫ ਦਸਰਮਹਾਰਾਜ ਦੀ ਕੁਰਬਾਨੀ ਦੇ ਬਦੌਲਤ ਸਾਰਾ ਹੋਇਆ। ਕੋਰੇ ਕੋਈ ਅਹੁਦੇਦਾਰ ਬਣ ਕੇ ਨਹੀਂ ਆਇਆ। ਪੂਰੇ ਸਾਰੇ ਸੇਵਾਦਾਰ ਬਣ ਕੇ ਨਿਮਾਣੇ ਸੇਵਾਦਾਰ ਬਣ ਕੇ ਸਿਰ ਝੁਕਾ ਕੇ ਅੱਜ ਖੰਨੇ ਦੇ ਗੁਰਦੁਆਰੇ ਸ੍ਰੀ ਗੁਰੂ ਸੁਖਸਾਗਰ ਸਾਹਿਬ ਦੇ ਬਾਹਰ ਅੱਜ ਕਬਜ਼ਤ ਹੋਏ ਆ। ਔਰ ਹੁਣ ਅਸੀਂ ਪੈਦਲ ਚੱਲ ਕੇ ਸ਼੍ਰੀ ਫਤੇਗੜ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਨਤਮਸਤਕ ਹੋਣ ਲਈ ਚੱਲਾਂਗੇ। ਵੌਲਟ ਦੀ ਹਿਸਟਰੀ, ਪੂਰੇ ਵਿਸ਼ਪ ਦੀ ਹਿਸਟਰੀ ਦੇ ਵਿੱਚ ਐਤੋਂ ਵੱਡੀ ਕੁਰਬਾਨੀ ਕੋਈ ਦੁਨੀਆ 'ਚ ਨਹੀਂ ਹੋ ਸਕਦੀ ਕਿ ਸਰਬੰਸ ਵਾਰ ਦਿੱਤਾ ਗਿਆ ਹੋਵੇ। ਔਰ ਸਾਹਿਬ ਜੱਤਿਆਂ ਦੀ ਉਸ ਸਮੇਂ ਉਮਰ ਦੇਖੋ ਕਿੰਨੀ ਸੀ। ਕੀ ਹੁੰਦੀ ਹੈ 7 ਸਾਲ ਦੀ, 9 ਸਾਲ ਦੀ ਉਮਰ ਜਿਸ ਵਕਤ ਐਡੀ ਵੱਡੀ ਕੁਰਬਾਨੀ ਦਿੱਤੀ। ਕਹਤਾ ਵਾਹਿਗੁਰੂ ਜੀ ਕਿ ਭੁਤਾਂਤਨ ਮਾਤਾ ਗੁਜਰਕੌਰ ਜੀ ਭੁਤਾਂਤਨ ਬਾਬਾ ਜੂਰਾ ਵਰਸ ਜੀ ਭੁਤਾਂਤਨ ਬਾਬਾ ਪਤੇ ਜੀ ਮਹਾਰਾਜ ਦੀ ਲਾਸਾਨੀ ਕੁਰਬਾਨੀ ਦੀ ਬਤੌਲਤ ਹੈ ਕਿ ਅੱਜ ਅਸੀਂ ਸਾਰੇ ਧਰਮਾਂ ਦੇ ਜਿਹੜਾ ਅਸੀਂ ਮੰਨ ਸਕਦੇ ਕੋਈ ਵੀ ਕਿਸੇ ਧਰਮ ਚ ਹੋਵੇ ਅਸੀਂ ਆਪਣੇ ਮਨਮਰਜੀ ਦਾ ਆਪਣਾ ਧਰਮ ਮੰਨ ਸਕਦੇ ਆ ਤਾਂ ਮਹਾਰਾਜ ਨੇ ਭੁਤਾਂਤਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਪਾਸ਼ਾ ਜੀ ਨੇ ਭੁਤਾਂਤਨ ਸਾਹਿਬਸ਼ਹੀਦ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੇ ਸਰਬੰਸਵਾਰ ਕੇ ਆਪਣਾ ਪੂਰਾ ਪਰਿਵਾਰ ਇਸ ਦੇਸ਼ ਤੋਂ ਕੌਮ ਤੋਂ ਇਨਸਾਨੀ ਸਮਝ ਲੋਕ ਕੀਮਤਾਂ ਦੇ ਲਈ ਜੋ ਐਡੀ ਵੱਡੀ ਕੁਰਬਾਨੀ ਦਿੱਤੀ ਹੈ ਉਹਦੀ ਬਦੌਲਤ ਹੈ ਅੱਜ ਅਸੀਂ ਇਸ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ ਸਾਡੇ ਸਿਰਾਂ ਤੇ ਜੇ ਪਗੜੀਆਂ ਸਲਾਮਤ ਨੇ ਤਾਂ ਮੈਂ ਸਮਝਦਾ ਇਹ ਸਿਰਫ ਤੇ ਸਿਰ ਮਹਾਰਾਜ ਦੀ ਕੁਰਬਾਨੀ ਦੇ ਬਦੌਲਤ ਸਾਰੇ ਸੋ ਮਹਾਰਾਜ ਦੇ ਅੱਗੇ ਨਤਮਸਤਕ ਹੋਣ ਦੇ ਲਈ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ ਸਾਡੇ ਪੰਜਾਬ ਦੀ ਅਰਦਾਸ ਕਰਨ ਦੇ ਲਈ ਸਾਡੇ ਹਲਕੇ ਖੰਨੇ ਦੀ ਅਰਦਾਸ ਕਰਨ ਦੇ ਲਈ ਅੱਜ ਤੁਸੀਂ ਦੇਖ ਸਕਦੇ ਹੋ ਭਾਰੀ ਗਿਣਤੀ ਦੇ ਵਿੱਚ ਸਮੂਹ ਸੰਗਤਾਂ ਦੇ ਰੂਪ ਦੇ ਵਿੱਚ ਇਕੱਠੇ ਹੋ ਕੇ ਔਰੇ ਕੋਈ ਅਹੁਦੇਦਾਰ ਬਣ ਕੇ ਨਹੀਂ ਆਇਆ ਪੂਰੇ ਸਾਰੇ ਸੇਵਾਦਾਰ ਬਣ ਕੇ ਨਿਮਾਣੇ ਸੇਵਾਦਾਰ ਬਣ ਕੇ ਸਿਰ ਝੁਕਾ ਕੇ ਅੱਜ ਖੰਨੇ ਦੇ ਗੁਰਦੁਆਰੇ ਸ੍ਰੀ ਗੁਰੂ ਸੁਖਸਾਗਰ ਸਾਹਿਬ ਦੇ ਬਾਹਰ ਅੱਜ ਇਕੱਤਰਤ ਹੋਏ ਆ ਮਹਾਰਾਜ ਦੇ ਅੱਗੇ ਅਰਦਾਸ ਕੀਤੀ ਹੈ ਬੇਨਤੀ ਕੀਤੀ ਹੈ ਮਹਾਰਾਜ ਤੋਂ ਮੁੱਖਵਾਕ ਦਿੱਤਾ ਹੈ ਔਰ ਹੁਣ ਅਸੀਂ ਪੈਦਲ ਚੱਲ ਕੇ ਸ਼੍ਰੀ ਫਤਿਹਗੜ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਨਤਮਸਤਕ ਹੋਣ ਲਈ ਚੱਲਾਂਗੇ ਔਰ ਦੇ ਰਸਤੇ ਚ ਵੱਖ-ਵੱਖ ਪੜਾਵਾਂ ਤੇ ਹੁੰਦੇ ਦੀ ਹੋਈ ਜੋ ਸਾਡੀ ਇਹ ਪੂਰਾ ਜਥਾ ਅਸੀਂ ਜਾਵਾਂਗੇ ਜਿੰਨਾ ਮਰਜੀ ਸਮਾਂ ਲੱਗ ਜਵੇ ਕੋਈ ਗੱਲ ਨਹੀਂ ਅਸੀਂ ਉੱਥੇ ਸ਼ਾਮ ਤੱਕ ਰਾਤ ਤੱਕ ਜਦੋਂ ਤੱਕ ਵੀ ਪਹੁੰਚਾਂਗੇ ਔਰ ਮਹਾਰਾਜ ਦੇ ਅੱਗੇ ਜਾ ਕੇ ਫਿਰ ਉੱਥੇ ਵੀ ਅਰਦਾਸ ਕਰਾਂਗੇ ਤੇ ਸੱਚੇ ਬਾਦਸ਼ਾਹ ਆਪਣੀ અપਾਰ ਕਿਰਪਾ ਆਪਣੀ ਮਿਹਰ ਸਾਡੇ ਤੇ ਬਣਾ ਕੇ ਰੱਖਿਓ ਅਸੀਂ ਸੱਚ ਦੇ ਰਾਹ ਤੇ ਹਮੇਸ਼ਾ ਚੱਲਦੇ ਰਹੀਏ ਔਰ ਤੁਹਾ ਤੋਂ ਅਸ਼ੀਰਵਾਦ ਲੈ ਕੇ ਤੁਹਾਡੇ ਦਰਸਾਂ aí ਹੋਏ ਰਾਹਾਂ ਦੇ ਉੱਤੇ ਚੱਲਾਂਗੇ ਮੰਤਰੀ ਸਾਹਿਬ ਕੀ ਕਹਿਣਾ ਚਾਹੇਂਗੇ ਜਿਵੇਂ ਕਿ ਛੋਟੇ ਸਾਹਿਬਜ਼ਾਦਿਆਂ ਨੇ ਐਡੀ ਬੜੀ ਸ਼ਹਾਦਤ ਦਿੱਤੀ ਤੇ ਜਿਹੜੇ ਅੱਜ ਠੰਡ ਦੇ ਦਿਨ ਚੱਲਦੇ ਨੇ ਤੇ ਲੋਕ ਨੰਗੇ ਪੈਰੀ ਉੱਥੇ ਨਸਤ ਮਾਸਤਿਕ ਹੁਣ ਜਾ ਰਹੇ ਤੁਸੀਂ ਵੀ ਜਾਂ ਜਾ ਰਹੇ ਹੋ ਜੀ ਦੇਖੋ ਜੀ ਮੈਂ ਇੰਨਾ ਮੰਨਦਾ ਕਿ ਪੂਰੀ ਹਿਸਟਰੀ ਦੇ ਵਿੱਚ ਵਰਲਡ ਦੀ ਹਿਸਟਰੀ ਦੇ ਵਿੱਚ ਪੂਰੇ ਵਿਸ਼ਵ ਦੀ ਹਿਸਟਰੀ ਦੇ ਵਿੱਚ ਐਤੋਂ ਵੱਡੀ ਕੁਰਬਾਨੀ ਕੋਈ ਦੁਨੀਆ 'ਚ ਨਹੀਂ ਹੋ ਸਕਦੀ ਕਿ ਸਰਬੰਸ ਵਾਰ ਦਿੱਤਾ ਗਿਆ ਉਹ ਔਰ ਸਾਹਿਬਜ਼ਾਦਿਆਂ ਦੀ ਉਸ ਸਮੇਂ ਉਮਰ ਦੇਖੋ ਕਿੰਨੀ ਸੀ ਕੀ ਹੁੰਦੀ ਆ 7 ਸਾਲ ਦੀ 9 ਸਾਲ ਦੀ ਉਮਰ ਜਿਸ ਵਕਤ ਐਡੀ ਵੱਡੀ ਕੁਰਬਾਨੀ ਦਿੱਤੀ ਔਰ ਜ਼ਬਰ ਦੇ ਅੱਗੇ ਜ਼ੁਲਮ ਦੇ ਅੱਗੇ ਸਿਰ ਨੂੰ ਝੁਕਾਇਆ ਸੋ ਮੈਂ ਕਹਿੰਦਾ ਜੀ ਅੱਜ ਮਾੜੀ ਜੀ ਸਾਡੇ ਕਿਤੇ ਮਾੜੀ ਜੀ ਇੰਨੀ ਕੁ ਵੀ ਮੇਖ ਲੱਗ ਜਵੇ ਸਾਡੇ ਮੂੰਹ ਚੋਂ ਹਾਏ ਹਾਏ ਨਿਕਲਦੀ ਆ ਭੱਜੇ ਜਾਂਦੇ ਆ ਅਸੀਂ ਕਦੇ ਡਾਕਟਰਾਂ ਕੋਲ ਜਾਂਦੇ ਆ ਕਦੇ ਕਿਸੇ ਜਾਂਦੇ ਆ ਐਡੀ ਵੱਡੀ ਕੁਰਬਾਨੀ ਦੇ ਗਏ ਔਰ ਮੈਂ ਲਫ਼ਜ਼ੇ ਨਹੀਂ ਹੈਗੇ ਤਾਂ ਭਾਵੁਕ ਹੋਣ ਵਾਲੇ ਹੁੰਦਾ ਜੀ ਸੋ ਇਹ ਦਿਨੇ ਆਹੀ ਜੇ ਹੁੰਦੇ ਨੇ ਉਹ ਜਦੋਂ ਚੜਦਾ ਇਹ ਬੋਧੇ ਦਿਨਾਂ ਦੇ ਵਿੱਚ ਇਸ ਹਫਤੇ ਦੇ ਵਿੱਚ ਵਿੱਚ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਰਬੰਸ ਪੂਰਾ ਪਰਿਵਾਰ ਜਿਹੜਾ ਸੀ ਉਹ ਉਹ ਸ਼ਹੀਦ ਹੋ ਗਿਆ ਸੀ ਸ਼ਹੀਦੀ ਜਾਮਾ ਪ੍ਰਾਪਤ ਕਰ ਗਿਆ ਸੀ ਸੋ ਅਲਫਾਜ ਹੀ ਨਹੀਂ ਸਾਡੇ ਕੋਲ ਅਸੀਂ ਤਾਂ ਇਸ ਸਮੇਂ ਜਾਨੀ ਕਿ ਮਹਾਰਾਜ ਦੇ ਅੱਗੇ ਉਹਨਾਂ ਦੀ ਚਰਨ ਧੂੜ ਹੈ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਔਰ ਅਸੀਂ ਆਪਣੀ ਸ਼ਰਧਾ ਭਾਵਨਾ ਭੇਟ ਕਰਨ ਦੀ ਬਸ ਉੱਥੇ ਨਤਮਸਤਕ ਹੋਣ ਲਈ ਆਏ ਹਾਂ